ਲਓ ਦੋਸਤੋ, ਗੱਲ ਆਪਾਂ ਉਹ ਕਰਦੇ ਹਾਂ ਕਿ ਇੱਕ ਜਿਹੜਾ ਫੱਕਰ ਬੰਦਾ ਹੁੰਦਾ ਨਾ ਫੱਕਰ, ਉਹਨੂੰ ਲੋਕ ਸਮਝਦੇ ਆ ਵੀ ਇਹ ਕਮਲਾ ਹੈ, ਤੇ ਕਮਲਾ ਨਹੀਂ ਹੁੰਦਾ ਉਹ, ਆਮ ਲੋਕਾਂ ਨਾਲੋਂ ਸਿਆਣਾ ਹੁੰਦਾ। ਤਾਂ ਕਰਕੇ ਨਾ ਉਹ ਬੰਦਾ ਲੋਕਾਂ ਦੇ ਪਾਸੇ ਰਹਿੰਦਾ ਅਤੇ ਲੋਕ ਉਹਨੂੰ ਕਮਲਾ ਕਹਿੰਦੇ ਆ। ਗੱਲ ਧੰਨੇ ਜੱਟ ਦੀ ਕਰਨ ਲੱਗਿਆ। ਧੰਨਾ ਭਗਤ ਇੱਕ ਫੱਕਰ ਬੰਦਾ ਸੀਗਾ ਜੀ, ਅਤੇ ਪੰਡਤ ਇੱਕ ਠਾਕਰ ਨੂੰ ਪੂਜਦਾ ਹੁੰਦਾ ਸੀ, ਲਾ ਕੇ ਵੱਡੀ ਸਾਰੀ ਬੱਤੀ, ਧੂਪ ਬੱਤੀ ਜਿਹਨੂੰ ਕਹਿ ਦਿੰਦੇ ਹਾਂ, ਅਤੇ ਕਾਫੀ ਸਾਰਾ ਫੁੱਟ ਲੰਮਾ ਬੋਦਾ ਵੀ ਹੁੰਦਾ ਸਿਰ 'ਚ ਉਹਦੇ, ਅਤੇ ਬੈਠਾ ਪੂਜੀ ਜਾਂਦਾ ਸੀ ਉਹ। ਅਤੇ ਧੰਨੇ ਦੇ ਉਹ ਬਸ ਜਿਹੜੇ ਫੱਕਰ ਹੁੰਦੇ ਆ, ਇਹਨਾਂ ਦੀ ਗੱਲ ਧਿਆਨ 'ਚ ਆ ਜੇ ਜਿਹੜੀ, ਅਤੇ ਉਹ ਬਈ ਉਹਦੇ ਧਿਆਨ 'ਚ ਆ ਗਏ ਵੀ ਮੈਂ ਵੀ ਆਹ ਕੰਮ ਕਰ ਲਾਂ ਜਿਹੜਾ ਪੰਡਤ ਕਰੀ ਜਾਂਦਾ। ਅਤੇ ਪੰਡਤ ਨੂੰ ਕਹਿੰਦਾ ਵੀ ਪੰਡਤ ਜੀ, ਮੈਨੂੰ ਵੀ ਦੇ ਦਿਓ, ਹਾਂ ਕੀ ਹੈ ਤੁਹਾਡੇ ਕੋਲੇ? ਕਹਿੰਦੇ ਜੀ ਇਹ ਠਾਕਰ ਹੈ। ਕਹਿੰਦਾ ਇੱਕ ਠਾਕਰ ਮੈਨੂੰ ਵੀ ਦੇ ਦੇ, ਮੈਂ ਵੀ ਪੂਜ ਲਿਆ ਕਰੂੰਗਾ। ਅਤੇ ਉਹ ਪੰਡਤ ਨੇ ਚੱਕ ਕੇ ਵੱਡਾ ਸਾਰਾ ਇੱਕ ਫੜਾਤਾ ਪੱਥਰ ਵੀ ਆਹ ਵੱਡਾ ਠਾਕਰ ਹੈ, ਤੂੰ ਇਹ ਲੈ ਜਾ। ਅਤੇ ਉਹ ਜੀ ਉਹਨੂੰ ਪੂਜਣ ਲੱਗ ਗਿਆ। ਸੱਚਾ ਸੀ, ਉਹਨੇ ਕਿਹੜਾ ਕੋਈ ਹੇਰਾ ਫੇਰੀ ਕਰਨੀ ਸੀ, ਉਹ ਤਾਂ ਵਿਸ਼ਵਾਸ ਕਰਕੇ ਬਹਿ ਗਿਆ ਮੇਰੇ ਗੁਰੂ ਜੀ ਨੇ ਦਿੱਤਾ, ਗੁਰੂ ਧਾਰ ਲਿਆ ਪੰਡਤ ਨੂੰ। ਅਤੇ ਜਾ ਕੇ ਜੀ ਘਰੇ ਆਪਦੇ ਧੋ ਕੇ ਸਮਾਰ ਕੇ ਅਤੇ ਵੱਡੀ ਸਾਰੀ ਧੂਪ ਲਾਤੀ ਅਤੇ ਬਹਿ ਗਿਆ, ਰੱਬ ਦਾ ਨਾਂ ਲੈਣ ਲੱਗ ਗਿਆ। ਅਤੇ ਕਹਿੰਦਾ ਜੀ ਆਪਾਂ ਰੋਟੀ ਖਾਵਾਂਗੇ ਠਾਕਰ ਦੀ, ਪਹਿਲਾਂ ਤੁਸੀਂ ਭੋਗ ਲਵਾਓ, ਆਹ ਪਈ ਹੈ ਪ੍ਰਸ਼ਾਦਾ ਪਾਣੀ। ਅਤੇ ਹੁਣ ਰੋਟੀ ਫਿਰ ਉਹਨੇ ਕਾਹਦੀ ਖਾਣੀ ਸੀ, ਅਤੇ ਭੁੱਖਾ ਬੈਠਾ ਰਿਹਾ। ਅਖੀਰ ਨੂੰ ਫਿਰ ਪਰਮਾਤਮਾ ਨੇ ਸਾਰੀ ਪ੍ਰੀਖਿਆ ਲੈ ਕੇ ਵੀ ਇਹ ਨਹੀਂ ਹੁੰਦਾ, ਭੁੱਖਾ ਹੀ ਮਰ ਜੂ। ਅਤੇ ਫਿਰ ਬਈ ਉਹਨੇ ਹੱਥ ਬਾਹਰ ਕੱਢੇ ਸੀ। ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਧੰਨਾ ਸਿੱਧਾ ਸੀ ਵਿਚਾਰਾ, ਫੱਕਰ ਸੀ, ਅਤੇ ਉਹਨੇ ਹੱਥ ਵੀ ਨਹੀਂ ਬਾਹਰ ਛੱਡੇ, ਫਿਰ ਬੰਨ੍ਹ ਲਏ ਰੱਸੇ ਨਾਲ, ਕਹਿੰਦਾ ਸਾਰਾ ਬਾਹਰ ਆ ਜਾ। ਫਿਰ ਉਹ ਠਾਕਰ ਨੂੰ ਬਾਹਰ ਭਗਵਾਨ ਨੂੰ ਆਉਣਾ ਪਿਆ। ਅਤੇ ਉਹ ਆਪਾਂ ਚਾਰ ਕਲਿਆਣਾਂ ਜਿਹੜੀਆਂ ਲਿਖੀਆਂ ਵੀ ਪਹਿਲਾਂ ਤਾਂ ਲੋਕ ਧੋਖੇਬਾਜ਼ ਹੁੰਦੇ ਆ ਟਾਵੇਂ ਟਾਵੇਂ, ਸਾਰੇ ਨਹੀਂ, ਕੋਈ ਸਾਰੀ ਕੌਮ ਨਹੀਂ ਮਾੜੀ ਹੁੰਦੀ, ਸਾਰਾ ਧਰਮ ਨਹੀਂ ਮਾੜਾ ਹੁੰਦਾ। ਜੇ ਮੈਂ ਬੇਈਮਾਨ ਆ ਤਾਂ ਸਾਰੇ ਸਿੱਖ ਨਹੀਂ ਬੇਈਮਾਨ ਜਾਂ ਸਾਰੇ ਜ਼ਿਮੀਂਦਾਰ ਨਹੀਂ ਬੇਈਮਾਨ, ਚਲੋ ਕੋਈ ਬੰਦਾ ਹੁੰਦਾ ਵਿੱਚ। ਅਤੇ ਉਹਦੀਆਂ ਆਪਾਂ ਚਾਰ ਕੁ ਲਾਈਨਾਂ ਸਾਂਝੀਆਂ ਕਰ ਲਈਏ। ਧੰਨੇ ਨਾਲ ਪੰਡਤਾ ਤੂੰ ਧੋਖਾ ਕਰਤਾ, ਨਕਲੀ ਪੱਥਰ ਲਿਆ ਕੇ ਜੱਟ ਅੱਗੇ ਧਰਤਾ, ਨਕਲੀ ਪੱਥਰ ਜੱਟ ਅੱਗੇ ਧਰਤਾ। ਸੱਚਾ ਸੀਗਾ ਧੰਨਾ, ਸੱਚਾ ਸੀਗਾ ਧੰਨਾ ਜੱਟ ਆਖਦੇ ਸਿਆਣੇ ਸਾਰਾ ਜੱਗ ਵੇਖਦਾ। ਸੱਚੇ ਜੱਟ ਮੂਹਰੇ ਅੱਜ ਵੇਖਿਆ ਸੀ ਪੰਡਤ ਜੀ ਮੱਥਾ ਟੇਕਦਾ। ਸੱਚੇ ਜੱਟ ਮੂਹਰੇ ਅੱਜ ਵੇਖਿਆ ਸੀ ਪੰਡਤ ਜੀ ਮੱਥਾ ਟੇਕਦਾ।
ਬੇਈਮਾਨੀ ਕਰਕੇ ਤੂੰ ਜੱਟ ਨਾਲ ਚੰਗਾ ਨਹੀਂ ਕੀਤਾ ਪੰਡਤਾ। ਬੇਈਮਾਨੀ ਕਰਕੇ ਤੂੰ ਜੱਟ ਨਾਲ ਚੰਗਾ ਨਹੀਂ ਕੀਤਾ ਪੰਡਤਾ। ਧੰਨਾ ਜੱਟ ਸੀਗਾ ਵਿਸ਼ਵਾਸ ਕਰਤਾ ਤੇ ਪੱਥਰ ਪੱਥਰ ਲੀਤਾ ਪੰਡਤਾ। ਧੰਨਾ ਜੱਟ ਸੀਗਾ ਵਿਸ਼ਵਾਸ ਕਰਦਾ, ਪੱਥਰ ਲੀਤਾ ਪੰਡਤਾ। ਬੇਈਮਾਨ ਪੰਡਤ ਤਾਂ ਜ਼ੁਲਮਾਂ ਦੀ ਅੱਗ ਫੇਰ ਫਿਰੇ ਸੇਕਦਾ। ਸੱਚੇ ਜੱਟ ਧੰਨੇ ਮੂਹਰੇ ਵੇਖਿਆ ਸੀ ਪੰਡਤ ਜੀ ਮੱਥਾ ਟੇਕਦਾ। ਸੱਚੇ ਜੱਟ ਧੰਨੇ ਜੱਟ ਮੂਹਰੇ ਵੇਖਿਆ ਸੀ ਪੰਡਤ ਜੀ ਮੱਥਾ ਟੇਕਦਾ। ਪੰਡਤ ਨੇ ਧੰਨੇ ਨਾਲ ਪੰਡਤ ਨੇ ਧੰਨੇ ਜੱਟ ਨਾਲ ਮਿੱਤਰੋ ਕੀਤਾ ਸੀ ਮਜ਼ਾਕ ਸੀ। ਪੰਡਤ ਨੇ ਧੰਨੇ ਜੱਟ ਨਾਲ ਮਿੱਤਰੋ ਕੀਤਾ ਸੀ ਮਜ਼ਾਕ ਸੀ। ਧੰਨਾ ਜੱਟ ਥਾਲੀ ਵਿੱਚ ਖਾਣਾ ਲੈ ਕੇ ਬੈਠਾ, ਕੋਲੇ ਪਾਣੀ ਦਾ ਗਲਾਸ ਸੀ। ਸੱਚੇ ਜੱਟ ਨੇ ਸੀ ਰੱਬ ਰੱਬ ਭਗਵਾਨ ਪਾਲਿਆ, ਜੱਗ ਸਾਰਾ ਵੇਖਦਾ। ਸੱਚੇ ਜੱਟ ਨੇ ਸੀ ਭਗਵਾਨ ਪਾਲਿਆ ਤੇ ਜੱਗ ਸਾਰਾ ਵੇਖਦਾ। ਸੱਚੇ ਜੱਟ ਮੂਹਰੇ ਅੱਜ ਵੇਖਿਆ ਸੀ ਪੰਡਤ ਜੀ ਮੱਥਾ ਟੇਕਦਾ। ਸੱਚੇ ਜੱਟ ਸੱਚੇ ਸੱਚੇ ਜੱਟ ਮੂਹਰੇ ਅੱਜ।